ਉਹ ਵੀ ਤਰਸ ਦੇ ਆਧਾਰ ਤੇ ਵਿਚਾਰ ਕੇ ਉਹੋ ਜਿਹੇ ਬੰਦੇ ਨੂੰ ਵੀ ਅਸੀਂ ਦੂਜੀ ਸਟੇਟ ਤੋਂ ਇੱਥੇ Punjab ਲਿਆਉਣ 'ਚ ਸਹਾਈ ਹੋਵਾਂਗੇ ਉਸ ਪਰਿਵਾਰ ਲਈ। ਇਹ ਬੜੀ ਵਧੀਆ ਇਹਦੇ ਨਾਲ ਮੈਸੇਜ ਵੀ ਜਾਊ ਤੇ ਜਿਹੜੇ ਵੱਡੇ ਵੱਡੇ ਸਮਗਲਰ ਆ ਨਾ, ਉਹਨਾਂ ਨੂੰ, ਗੈਂਗਸਟਰਾਂ ਨੂੰ, ਸਾਰਿਆਂ ਨੂੰ ਪਤਾ ਲੱਗ ਜੂ ਵੀ ਜੇ ਅਸੀਂ ਇਹ ਗੰਦੇ ਕਾਰੋਬਾਰ ਤੋਂ, ਜ਼ਹਿਰ ਦੇ ਕਾਰੋਬਾਰ ਤੋਂ ਨਾ ਹਟੇ ਤੇ ਸਾਡੇ ਤੇ ਵੱਡੀਆਂ ਕਾਰਵਾਈਆਂ ਵੀ ਹੋਣਗੀਆਂ, ਸਾਡੇ ਘਰ ਵੀ ਢਹਿਣਗੇ, ਸਾਡੀਆਂ ਪ੍ਰਾਪਰਟੀਆਂ ਵੀ ਫਰੀਜ਼ ਹੋਣਗੀਆਂ, ਸਾਡੀ ਪ੍ਰਾਪਰਟੀ ਕੇਸਾਂ ਦੇ ਵਿੱਚ ਅਟੈਚ ਵੀ ਹੋਊਗੀ ਤੇ ਬਾਅਦ 'ਚ ਜੇਲ੍ਹ 'ਚ ਜਾ ਕੇ ਸਾਨੂੰ ਘਰ ਤੋਂ ਹੋ ਸਕਦਾ 2500 ਕਿਲੋਮੀਟਰ, 2400 ਕਿਲੋਮੀਟਰ ਦੂਰ ਕਿਸੇ ਹੋਰ ਸਟੇਟ ਦੀ ਜੇਲ੍ਹ ਦੇ ਵਿੱਚ ਜਾਣਾ ਪਵੇ। ਇਹਦੇ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਤੇ ਤੇ ਪੂਰਾ ਸ਼ਿਕੰਜਾ ਕੱਸਿਆ ਜਾਊ ਤੇ ਆਮ ਲੋਕਾਂ ਲਈ ਵਧੀਆ ਇਹ ਮੈਸੇਜ ਜਾਊਗਾ। ਤੇ ਨਾਲ ਜਿਹੜੇ ਲੋਕ ਇਹ ਕੰਮ ਕਰਦੇ ਆ, ਜ਼ਹਿਰ ਦਾ ਕਾਰੋਬਾਰ ਕਰਦੇ ਆ, 90% ਲੋਕਾਂ ਦੇ ਤੇ Punjab ਦੇ ਵਿੱਚ ਘਰਾਂ ਨੂੰ ਜੰਦਰੇ ਵੱਜੇ ਆ। ਜਿਹੜੇ ਸਮਗਲਰ ਨੇ ਜਾਂ ਜਿਹੜੇ ਗੈਂਗਸਟਰ ਨੇ, ਉਹਨਾਂ ਦੇ 90% ਲੋਕ ਘਰਾਂ ਨੂੰ ਜੰਦਰੇ ਮਾਰ ਕੇ ਜਾਂ ਆਪਦੇ ਰਿਸ਼ਤੇਦਾਰਾਂ ਕੋਲ ਜਾਂ ਦੂਜਿਆਂ ਸ਼ਹਿਰਾਂ ਜਾਂ ਦੂਜਿਆਂ ਸੂਬਿਆਂ ਦੇ ਵਿੱਚ ਚਲ ਗਏ ਆ। ਤੇ ਨਾਲ ਹੀ ਇਹਨਾਂ ਨੂੰ Punjab ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਵੱਲੋਂ ਇਹ ਨਸੀਹਤ ਆ ਕਿ ਜਾਂ ਤੇ ਜ਼ਹਿਰ ਦਾ ਕਾਰੋਬਾਰ ਛੱਡ ਦਿਓ ਜਾਂ Punjab ਛੱਡ ਦਿਓ, ਤੇ ਨਹੀਂ ਤੇ ਤੁਹਾਨੂੰ ਪਰਚੇ ਕਰਕੇ ਸਲਾਖਾਂ ਦੇ ਪਿੱਛੇ ਸੁੱਟਣਾ ਸੁੱਟਣਾ। ਕਾਨੂੰਨ ਜਿਹੜਾ ਕੋਈ ਗਲਤ ਕੰਮ ਕਰੂਗਾ, ਕਾਨੂੰਨ ਉਹਨੂੰ ਕਦੀ ਵੀ ਨਹੀਂ ਬਖਸ਼ੂਗਾ। ਤੇ ਇੱਕ ਕਈ ਜਿਹੜੇ ਗਲਤ ਗਤੀਵਿਧੀਆਂ ਕਰਦੇ ਆ, ਐਨਕਾਊਂਟਰ ਹੁੰਦੇ ਆ, ਤੇ ਨੌਜਵਾਨ ਸਮਝ ਲੈਂਦੇ ਆ ਵੀ ਸ਼ਾਇਦ ਪਤਾ ਨਹੀਂ ਕੋਈ ਗੋਲੀ ਵੱਜੀ ਆ, ਗਿੱਟੇ 'ਚ ਗੋਡੇ 'ਚ ਵੱਜੀ ਆ, ਕੋਈ ਨਹੀਂ, ਉਹਨੇ ਬੰਦੇ ਨੇ ਬਚ ਹੀ ਜਾਣਾ। ਵੇਖੋ, ਪੁਲਿਸ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ ਨਾ, SHO, DSP, sub inspector, ASI, ਇਹ ਸਾਰੇ ਸ਼ੂਟਰ ਨੇ। ਤੇ ਜਿਹੜੀ ਉਹ ਤੁਸੀਂ ਖਬਰ ਸੁਣਦੇ ਹੋ ਨਾ ਵੀ ਗਿੱਟੇ 'ਚ ਗੋਲੀ ਵੱਜ ਗਈ ਜਾਂ ਗੋਡੇ 'ਚ ਗੋਲੀ, ਉਹ ਗਿੱਟੇ 'ਚ ਜਿਹੜੀ ਵੱਜਦੀ, ਉਹ ਗਿੱਟਾ ਹੀ ਬਾਹਰ ਹੋ ਜਾਂਦਾ, ਤੇ ਜਿਹੜੀ ਗੋਡੇ 'ਚ ਵੱਜਦੀ, ਉਹਦੀ ਬੰਦੇ ਦੀ ਚੱਪਣੀ ਨਿਕਲ ਜਾਂਦੀ, ਸਾਰੀ ਉਮਰ ਲਈ ਬੰਦਾ ਲੂਲਾ ਹੋ ਜਾਂਦਾ, ਲੱਤ ਤੇ ਹੱਥ ਰੱਖ ਕੇ ਹੀ ਸਾਰੀ ਉਮਰ ਤੁਰਨ ਜੋਗਾ ਰਹਿ ਜਾਂਦਾ। ਕਈ ਨੌਜਵਾਨ ਸਾਡੇ ਹਰੀਕੇ ਮਰਡਰ ਹੋਇਆ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ, ਫੀਰੀ ਸ਼ਾਹ ਆੜਤੀਏ ਦਾ ਲੜਕਾ ਸੀ ਛੋਟਾ, ਨਾਂ ਸੀ ਮਿੰਟੂ ਉਹਦਾ ਲੜਕੇ ਦਾ, ਤੇ ਉਹਨੂੰ ਦੋ ਛੋਟੀ ਉਮਰ ਦੇ ਨੌਜਵਾਨ ਮਸਾਂ ਹੀ ਹੋਣਗੇ, 16, 17, 18 18, 19 19 ਸਾਲ ਦੇ ਹੋਣਗੇ, ਉਹਨਾਂ ਨੇ ਆ ਕੇ ਉਹਨਾਂ ਦੇ ਘਰ ਜਾ ਕੇ ਗੋਲੀ ਮਾਰਤੀ ਉਹਨੂੰ, ਉਹਦਾ ਮਰਡਰ ਕਰਤਾ ਮਿੰਟੂ ਦਾ। ਉਹਨੂੰ ਜਦੋਂ ਪਿੱਛਾ ਕੀਤਾ ਗਿਆ ਹਰੀਕੇ ਦੇ SHO ਵੱਲੋਂ, ਸਾਡੇ SSP ਆ ਰਾਣਾ ਅਭਿਮਨਿਊ ਜੀ, ਹੁਸ਼ਿਆਰ SSP ਨੇ, ਪੂਰੇ ਹਰ ਵੇਲੇ ਸੰਪਰਕ 'ਚ ਰਹਿੰਦੇ ਸਾਰੇ SHO ਨਾਲ, ਸਾਰੇ DSP ਜਿੰਨੇ ਵੀ ਸਾਡੀ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਨੇ। ਤੇ ਉਹ SHO ਵੱਲੋਂ ਪਿੱਛਾ ਕੀਤਾ ਗਿਆ ਉਹਨਾਂ ਨੌਜਵਾਨਾਂ ਨੂੰ, ਦੋਵਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਅੱਗੋਂ ਫਾਇਰਿੰਗ ਕੀਤੀ। ਜਵਾਬੀ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ, ਇੱਕ ਦੇ ਗਿੱਟੇ 'ਚ ਗੋਲੀ ਵੱਜੀ, ਇੱਕ ਦੇ ਗੋਡੇ 'ਚ। ਤੇ ਉਹ ਜਦੋਂ SHO ਨੂੰ ਮੈਂ ਪੁੱਛਿਆ, ਮੈਂ ਕਿਹਾ ਜਿਹੜੀ ਵੱਜੀ, ਉਹ ਕਹਿੰਦੇ ਵੀ ਜਿਹਦੇ ਗੋਡੇ 'ਚ ਵੱਜੀ ਉਹਦੀ ਚੱਪਣੀ ਚੂਰ ਚੂਰ ਹੋ ਗਈ ਹੈ, ਜਿਹਦੇ ਗਿੱਟੇ 'ਚ ਵੱਜੀ ਉਹਦਾ ਗਿੱਟਾ ਵੀ ਪੈਰ ਨਾਲੋਂ ਲੱਥਣ ਵਾਲੀ ਗੱਲ ਬਣ ਗਈ ਹੈ।
ਤੇ ਜਿਹੜੇ ਜੇਲ੍ਹਾਂ 'ਚ ਬੈਠੇ ਗੈਂਗਸਟਰ ਆ, ਉਹ ਪਤਾ ਤੇ ਲੱਗ ਹੀ ਜਾਂਦਾ। ਉਹ ਆਪ ਹੁਣ ਆਪਦੇ ਮੂੰਹੋਂ ਕਹਿੰਦੇ ਆ ਵੀ ਆਪਾਂ ਤਰਨ ਤਾਰਨ ਵਾਲੇ ਨਾ ਕੋਈ ਕਾਰਵਾਈ ਕਰਿਓ ਜੇ। ਉਧਰ ਜਿਹੜੀ ਪੁਲਿਸ ਆ ਉਹ ਐਨਕਾਊਂਟਰ ਕਰਦੀ ਆ, ਗੋਡੇ 'ਚ ਤੇ ਗਿੱਟੇ 'ਚ ਗੋਲੀ ਵੱਜਦੀ ਆ ਤੇ ਸਾਰੀ ਉਮਰ ਲਈ ਮੁੜ ਕੇ ਲੱਤ ਤੋਂ ਹੀਣੇ ਹੋਣਾ ਪੈਂਦਾ। ਤੇ ਜਿਹੜੇ ਉਹ ਦੋ ਨੌਜਵਾਨ ਸੀ, ਉਹਨਾਂ ਤੋਂ ਪੁਲਿਸ ਨੇ ਜਦੋਂ ਪੁੱਛਗਿੱਛ ਕੀਤੀ ਨਾ ਵੀ ਤੁਸੀਂ ਇਹਨੂੰ ਬੰਦੇ ਨੂੰ ਜਾਣਦੇ ਹੋ ਜਿਹਦਾ ਮਰਡਰ ਕਰਕੇ ਚੱਲੇ ਜੇ। ਇਹ ਮੈਂ ਨੌਜਵਾਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਗਲਤ ਕਾਰਵਾਈ ਨਾ ਕਰੋ। ਜਦੋਂ ਪੁਲਿਸ ਨੇ ਪੁੱਛਿਆ ਵੀ ਤੁਸੀਂ ਜਿਹੜਾ ਮਿੰਟੂ ਆੜ੍ਹਤੀਏ ਦਾ ਮਰਡਰ ਕੀਤਾ ਆ, ਇਹਨੂੰ ਤੁਸੀਂ ਜਾਣਦੇ? ਕਹਿੰਦੇ ਨਹੀਂ, ਅਸੀਂ ਨਹੀਂ ਜਾਣਦੇ, ਅਸੀਂ ਪਹਿਲੀ ਵਾਰ ਵੇਖਿਆ। ਅੰਮ੍ਰਿਤਸਰ ਸਾਈਡ ਤੋਂ ਉਹ ਦੋਵੇਂ ਨੌਜਵਾਨ ਆਏ ਸੀ। ਤੇ ਸਾਨੂੰ ਇਹ ਫੋਨ ਆਇਆ ਬਾਹਰੋਂ ਵੀ ਤੁਹਾਨੂੰ 5 ਲੱਖ ਰੁਪਈਆ ਦੇਵਾਂਗੇ, ਤੇ ਸਾਨੂੰ ਇੱਕ ਵੈਪਨ ਮਿਲ ਗਏ ਤੇ ਨਾਲ ਪਤਾ ਨਹੀਂ 5000 ਕਿ 10,000 ਰੁਪਈਆ ਸਿਰਫ ਮਿਲਿਆ। 5-10 ਹਜ਼ਾਰ ਰੁਪਈਏ ਦੇ ਵਿੱਚ ਉਹਨਾਂ ਬੰਦਿਆਂ ਨੇ ਆ ਕੇ ਤੇ ਬੰਦਾ ਮਾਰਤਾ। ਦੇਣਾ ਮਗਰੋਂ ਕੀ ਹੁੰਦਾ? ਇਹ ਜਿਹੜੇ ਬਾਹਰ ਬੈਠੇ ਗੈਂਗਸਟਰ ਆ ਜਾਂ ਸਮਾਜ ਵਿਰੋਧੀ ਅਨਸਰ ਨੇ, ਉਹ ਵੇਂਹਦੇ ਰਹਿੰਦੇ ਆ। ਜਦੋਂ ਕੋਈ ਗਰਮ ਖਿਆਲਾਂ ਵਾਲੀ ਪੋਸਟ ਪਾਉਂਦਾ ਨਾ ਕੋਈ ਨੌਜਵਾਨ, ਤੇ ਉਹ ਲਾ ਲੈਂਦੇ ਹਿਸਾਬ ਵੀ ਇਹ ਲੋੜਵੰਦ ਪਰਿਵਾਰ ਦਾ ਜੀ ਆ, ਇਹਨੂੰ ਲੋੜ ਆ ਪੈਸਿਆਂ ਦੀ ਤੇ ਗਰਮ ਖਿਆਲੀ, ਇਹਨੂੰ ਆਪਾਂ ਯੂਜ਼ ਕਰ ਸਕਦੇ ਆ। ਉਹਦੇ ਦਿਮਾਗ ਨੂੰ ਕਾਬੂ ਕਰਕੇ ਬਾਹਰਲੇ ਬੰਦੇ ਉਹਦੇ ਦਿਮਾਗ ਨੂੰ ਵਾਸ਼ ਕਰਕੇ ਉਹਨੂੰ ਇਹ ਵਿਖਾ ਦੇਣਾ ਵੀ ਤੇਰੀ ਵੱਡੀ ਕੋਠੀ ਪੈ ਜੂ, ਤੇਰੇ ਕੋਲ ਵੱਡੀ ਗੱਡੀ ਆ ਜੂ, ਤੈਨੂੰ ਪੈਸੇ ਹੀ ਪੈਸੇ ਕਰ ਦਾਂਗੇ। ਇਹ ਉਹਨਾਂ ਨੌਜਵਾਨਾਂ ਦੱਸਿਆ ਵੀ ਸਾਨੂੰ ਇਸ ਤਰੀਕੇ ਨਾਲ ਜਿਹੜੇ ਬਾਹਰੋਂ ਫੋਨ ਆਏ, ਸਾਨੂੰ ਮੈਨੂਪਲੇਟ ਕੀਤਾ ਗਿਆ ਤੇ ਅਸੀਂ ਉਹਦੀਆਂ ਗੱਲਾਂ 'ਚ ਆ ਗਏ। ਤੇ ਗੱਲਾਂ 'ਚ ਆ ਕੇ ਸਾਰੀ ਜ਼ਿੰਦਗੀ ਉਹਨਾਂ ਮੁੰਡਿਆਂ ਦੀ ਬਰਬਾਦ ਹੋ ਜਾਣੀ ਆ। ਇੱਕ ਗੋਡੇ ਤੋਂ ਲੱਤ ਆਰੀ ਹੋ ਗਿਆ, ਇੱਕ ਗਿੱਟੇ ਤੋਂ ਪੈਰ ਤੋਂ ਆਰੀ ਹੋ ਗਿਆ, ਸਾਰੀ ਉਮਰ ਲੰਗੇ ਹੋ ਕੇ ਤੁਰਨਾ ਉਹਨਾਂ ਨੇ। ਤੇ ਮੇਰਾ ਨੌਜਵਾਨਾਂ ਨੂੰ ਮੈਸੇਜ ਹੈ, ਕੋਈ ਤੁਹਾਨੂੰ ਸਮਾਜ ਵਿਰੋਧੀ ਅਨਸਰ ਕਰਦਾ ਗਲਤ ਗਤੀਵਿਧੀ ਕਰਨ ਲਈ, ਜਾਂ ਕੋਈ ਕਹਿੰਦਾ ਵੀ ਫਿਰੌਤੀ ਦੇ ਪੈਸੇ ਚੁੱਕ ਲਿਆਓ, ਜਾਂ ਕਿਸੇ ਨੂੰ ਮਰਡਰ ਕਰਨ ਲਈ ਕਹਿੰਦਾ, ਵੇਖੋ Punjab ਸਰਕਾਰ ਤੇ ਸਾਡੀ Punjab ਪੁਲਿਸ ਉਹ ਹਰ ਵੇਲੇ ਹਰ ਬੰਦੇ ਦੇ ਉੱਤੇ ਨਿਗਾਹ ਬਣਾ ਕੇ ਬੈਠੀ ਆ। ਫੋਨ ਵੀ ਤਕਰੀਬਨ ਟੇਪ ਹੁੰਦੇ, ਜਿਹੜੇ ਬਾਹਰੋਂ ਗੈਂਗਸਟਰ ਸਮਗਲਰ ਫੋਨ ਕਰਦੇ ਆ ਨਾ, ਉਹਨਾਂ ਦੇ ਫੋਨ ਤਕਰੀਬਨ ਟੇਪ ਹੁੰਦੇ ਆ। ਤੇ ਤੁਸੀਂ ਇਹ ਨਾ ਸਮਝਿਓ ਵੀ ਤੁਸੀਂ ਪੁਲਿਸ ਦੀ, ਸਰਕਾਰ ਦੀ ਨਿਗਾਹ 'ਚ ਨਹੀਂ। ਜਿਹੜਾ ਵੀ ਸਮਾਜ ਵਿਰੋਧੀ ਕੰਮ ਕਰੂਗਾ, ਉਹ ਸਰਕਾਰ ਦੀ ਵੀ ਨਿਗਾਹ 'ਚ ਆ ਤੇ ਪੁਲਿਸ ਦੀ ਵੀ ਨਿਗਾਹ 'ਚ ਆ, ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਬਾਕੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਇਹ ਮੁਹਿੰਮ ਚੱਲੀ ਆ, ਲਗਭਗ ਮਹੀਨੇ ਤੋਂ ਵੱਧ ਸਮਾਂ ਹੋ ਗਿਆ। ਇਹ ਮੁਹਿੰਮ ਜਦੋਂ ਸ਼ੁਰੂ ਹੋਈ ਆ, ਸ਼ੁਰੂਆਤ ਹੋਈ ਆ ਯੁੱਧ ਨਸ਼ੇ ਵਿਰੁੱਧ, 25/2/2025 ਤੋਂ ਸ਼ੁਰੂਆਤ ਹੋਈ ਆ। ਉਹਦੇ ਦੌਰਾਨ ਜਿਹੜੀਆਂ FIR registered ਹੋਈਆਂ ਵਾ, ਜਿਹੜੇ ਸਮਗਲਰਾਂ ਤੇ ਪਰਚੇ ਦਰਜ ਹੋਏ ਆ, 2483 ਸਮਗਲਰਾਂ ਤੇ FIR ਦਰਜ ਹੋਈਆਂ ਤੇ ਜਿਹੜੇ ਬੰਦੇ ਫੜੇ ਗਏ ਆ ਸਮਗਲਰ, 4280 ਬੰਦਿਆਂ ਨੂੰ ਅਰੈਸਟ ਪਾਈ ਗਈ ਆ ਪੁਲਿਸ ਵੱਲੋਂ, ਉਹ ਜੇਲ੍ਹਾਂ ਦੇ ਵਿੱਚ ਭੇਜੇ ਗਏ ਆ। ਜਿਹੜੀ ਹੈਰੋਇਨ ਦੀ ਕੁਆਂਟੀਟੀ ਬਰਾਮਦ ਹੋਈ, ਹੈਰੋਇਨ ਆ, ਉਹ 153 ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਆ।
ਦੁਬਾਰਾ ਬੋਲਿਓ, ਕਿੰਨੇ ਫੜੇ
ਜਿਹੜੇ FIR registered ਹੋਈਆਂ, ਉਹ 2483 FIR registered ਹੋਈਆਂ ਤੇ ਜਿਹੜੇ ਸਮਗਲਰ ਅਰੈਸਟ ਕੀਤੇ ਗਏ ਆ, 4280 ਸਮਗਲਰ ਅਰੈਸਟ ਕੀਤੇ ਗਏ, ਜੇਲ੍ਹਾਂ 'ਚ ਭੇਜੇ ਗਏ ਆ। ਹੈਰੋਇਨ 153 ਕਿਲੋਗ੍ਰਾਮ ਬਰਾਮਦ ਹੋਈ ਆ, ਪੋਸਤ 2014 ਕਿਲੋ ਬਰਾਮਦ ਹੋਇਆ, ਅਫੀਮ 87 ਕਿਲੋ ਬਰਾਮਦ ਹੋਈ ਆ, ਗਾਂਜਾ 46 ਕਿਲੋ ਬਰਾਮਦ ਹੋਇਆ, ਚਰਸ 6 ਕਿਲੋ ਬਰਾਮਦ ਹੋਈ ਆ ਤੇ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ 8,52,355 ਨਸ਼ੀਲੀਆਂ ਗੋਲੀਆਂ, ਕੈਪਸੂਲ ਬਰਾਮਦ ਹੋਏ ਆ। ਲਾਹਣ 1733 ਲੀਟਰ ਬਰਾਮਦ ਹੋਈ ਆ। ਡਰੱਗ ਮਨੀ 5,83,45,305 ਰੁਪਏ ਬਰਾਮਦ ਹੋਈ ਆ। 5,83,45,305 ਰੁਪਏ। ਜਿਹੜਾ ਨਸ਼ੀਲਾ ਪਾਊਡਰ ਫੜਿਆ ਗਿਆ, 9 ਕਿਲੋਗ੍ਰਾਮ ਨਸ਼ੀਲਾ ਪਾਊਡਰ ਫੜਿਆ ਗਿਆ। ਐਕਟਿਵਾ ਸਕੂਟੀਆਂ ਤੇ ਨਾਲ ਮੋਟਰਸਾਈਕਲ 22 ਜਿਹੜੇ ਡਰੱਗ ਮਨੀ ਨਾਲ ਖਰੀਦੇ ਗਏ ਸੀ, ਉਹ ਨਾਲ ਪਰਚਿਆਂ ਦੇ ਵਿੱਚ ਪਾਏ ਗਏ ਆ, ਫੜੇ ਗਏ ਪੁਲਿਸ ਵੱਲੋਂ। ਮੋਬਾਈਲ ਫੋਨ 8, ਚਾਰ ਕਾਰਾਂ ਜਿਹੜੀਆਂ ਡਰੱਗ ਮਨੀ ਦੇ ਪੈਸਿਆਂ ਨਾਲ ਲਈਆਂ ਗਈਆਂ, ਉਹ ਚਾਰ ਕਾਰਾਂ ਵੀ ਵਿੱਚ ਪਰਚਿਆਂ ਦੇ ਵਿੱਚ ਪਾਈਆਂ ਗਈਆਂ। 12 ਪਿਸਟਲ ਨਜਾਇਜ਼ ਜਿਹੜੇ ਕਿ ਪਾਕਿਸਤਾਨ ਤੋਂ ਆਏ, ਵੱਡੀ ਜਿਹਦੇ ਵਿੱਚ ਮਾਰ ਹੁੰਦੀ ਹੈ ਜਿਨ੍ਹਾਂ ਹਥਿਆਰਾਂ ਦੀ, ਉਹ ਪਿਸਟਲ ਬਰਾਮਦ ਹੋਏ ਆ 12। ਸੋਨਾ 403 ਗ੍ਰਾਮ ਨਾਲ ਦੋ ਚੈਨਾਂ ਵੱਡੀਆਂ, ਇੱਕ ਵੱਡਾ ਹਾਰ, ਇਹ ਸੋਨਾ ਬਰਾਮਦ ਹੋਇਆ ਜਿਹੜਾ ਕਿ ਡਰੱਗ ਦੇ ਪੈਸਿਆਂ ਦੇ ਨਾਲ ਖਰੀਦਿਆ ਗਿਆ। ਚਾਂਦੀ 1 ਕਿਲੋ 200 ਗ੍ਰਾਮ, ਆਈਸ 1 ਕਿਲੋ 10 ਗ੍ਰਾਮ। ਜਿਹੜੇ ਪੁਲਿਸ ਤੋਂ ਭੱਜੇ ਹੋਏ ਸੀ ਸਮਗਲਰ, ਜਿਹੜੇ ਸਮੇਂ-ਸਮੇਂ ਤੇ ਪੁਲਿਸ ਭਾਲਦੀ ਸੀ, ਸੱਤ ਸਮਗਲਰ ਉਹ ਫੜੇ ਜਿਹੜੇ ਲੰਮੇ ਸਮੇਂ ਤੋਂ ਪੁਲਿਸ ਦੀ ਪਹੁੰਚ ਤੋਂ ਬਾਹਰ ਸੀ, ਜਿਨ੍ਹਾਂ ਤੇ ਬੜੇ ਚਿਰ ਦੀਆਂ, ਕਿਸੇ ਤੇ 4 FIR, ਕਿਸੇ ਤੇ 3 FIR, ਸੱਤ ਸਮਗਲਰ ਇਹੋ ਜਿਹੇ ਫੜੇ ਆ। ਜਿਹੜਾ ਗ੍ਰੀਨ ਪਲਾਂਟ ਆਪਾਂ ਕਹਿ ਦਿੰਦੇ, ਭੰਗ ਕਹਿ ਦਿੰਦੇ ਆ, 10 ਕਿਲੋ ਉਹ ਫੜਿਆ ਗਿਆ। ਟ੍ਰੈਫਿਕ ਚਲਾਨ ਜਿਹੜੇ ਕਿ ਇਹੋ ਜਿਹੇ ਬੰਦੇ ਜਿਹੜੇ ਸਮਾਜ ਵਿਰੋਧੀ ਅਨਸਰ ਆ, ਪੁਲਿਸ ਨੇ ਟ੍ਰੈਫਿਕ ਚਲਾਨ ਕੀਤੇ ਆ 5699 ਵਹੀਕਲਾਂ ਦੇ, ਉਹ ਹੋਏ ਆ। ਜਿਹੜੇ ਸ਼ੱਕੀ ਵਹੀਕਲ ਚੈੱਕ ਕੀਤੇ ਗਏ ਆ, ਉਹ 1556 ਆ। ਜਿਹੜੇ ਵਹੀਕਲ ਇੰਪਾਊਂਡ ਕੀਤੇ ਗਏ ਆ, ਜਿਹੜੇ ਬੰਦ ਕਰ ਦਿੱਤੇ ਗਏ, ਉਹ 69 ਆ। ਤੇ ਜਿਹੜੇ ਸ਼ੱਕੀ ਵਿਅਕਤੀਆਂ ਨੂੰ ਸਮੇਂ-ਸਮੇਂ ਤੇ ਸਾਡੀ ਪੁਲਿਸ ਵੱਲੋਂ ਚੈੱਕ ਕੀਤਾ ਗਿਆ, ਉਹ 3874 ਨੇ। ਤੇ ਮੈਂ ਫਿਰ ਤੋਂ ਇੱਕ ਵਾਰ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਜਿਨ੍ਹਾਂ ਨੇ ਜ਼ਹਿਰ ਦਾ ਲੋਕਾਂ ਨੂੰ ਜ਼ਹਿਰ ਤੇ ਲਾ ਕੇ ਨਸ਼ੀਲੇ ਕਾਰੋਬਾਰ ਤੋਂ ਪੈਸੇ ਕਮਾਏ, ਆਪਦੇ ਘਰ ਬਣਾਏ ਆ, ਉਹ ਬਾਜ ਆ ਜਾਣ, ਉਹ ਸੁਧਰ ਜਾਣ। ਜੇ ਨਾ ਸੁਧਰਨਗੇ ਤੇ ਉਹਨਾਂ ਬੰਦਿਆਂ ਤੇ FIR ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ। ਮਾਨ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ Arvind Kejriwa ਜੀ, ਵੇਖੋ, ਉਹ ਸੁਹਿਰਦ ਨੇ Punjab ਪ੍ਰਤੀ ਤੇ Punjab ਦੇ ਲੋਕਾਂ ਨੂੰ, Punjab ਦੇ ਵੋਟਰਾਂ ਸਪੋਰਟਰਾਂ ਨੂੰ, ਸਾਰਿਆਂ ਨੂੰ ਅਮਨ ਚੈਨ ਤੇ ਸ਼ਾਂਤੀ ਵਾਲਾ ਮਾਹੌਲ ਦੇਣਾ ਚਾਹੁੰਦੇ ਨੇ। ਤੇ ਮੁੜ ਤੋਂ ਸਾਡਾ ਉਹ ਰੰਗਲਾ Punjab, ਜਿਹੜਾ ਅੱਜ ਤੋਂ ਕੋਈ 30, 40, 50 ਸਾਲ ਪਹਿਲਾਂ ਘੋਲ ਕਬੱਡੀਆਂ ਵਾਲਾ, ਛਿੰਝਾਂ ਵਾਲਾ, ਮੇਲਿਆਂ ਵਾਲਾ Punjab ਹੁੰਦਾ ਸੀ, ਉਹ ਫਿਰ ਤੋਂ ਰੰਗਲਾ Punjab ਬਣਾਉਣਾ ਚਾਹੁੰਦੇ ਆ। ਤੇ ਇਹ ਬਦਲਦਾ Punjab, ਇਹ ਤੁਹਾਨੂੰ ਜਲਦੀ ਬਦਲਦਾ Punjab ਨਜ਼ਰ ਆਊਗਾ। ਇਹਦੇ ਨਾਲ ਨਾਲ ਬਜਟ ਦੇ ਵਿੱਚ 438 ਕਰੋੜ ਰੁਪਏ ਰੱਖੇ ਗਏ ਆ। ਇਹੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ 438 ਕਰੋੜ ਇਹਦੇ ਵਿੱਚ ਖਰਚੇ ਜਾਣੇ ਆ, ਜਿਹਦੇ 'ਚ ਐਂਟੀ ਡਰੋਨ ਟੈਕਨੋਲੋਜੀ ਜਿਹੜੀ ਆ ਉਹ ਲੈ ਕੇ ਆਉਣੀ ਆ। ਉਹ ਵੀ ਅਸੀਂ ਨੌਸ਼ਹਿਰੇ ਢਾਲੇ ਬਾਰਡਰ ਦੇ ਨਾਲ ਪਿੰਡ ਆ ਤਰਨਤਾਰਨ ਸਾਡੀ ਵਿਧਾਨ ਸਭਾ ਦੇ ਵਿੱਚ, ਉੱਥੇ ਉਹ ਟੈਕਨੋਲੋਜੀ ਚੈੱਕ ਕੀਤੀ ਗਈ ਆ ਤੇ ਉਹ ਬੜੀ ਵਧੀਆ ਟੈਕਨੋਲੋਜੀ ਆ। ਜਿੱਥੇ ਆਪਾਂ ਰੱਖ ਕੇ ਉਹ ਜੈਮਰ ਚਲਾਵਾਂਗੇ, ਉਹ ਲਗਭਗ 10 ਕਿਲੋਮੀਟਰ ਦਾ ਏਰੀਆ ਕਵਰ ਕਰੂਗਾ, ਜਿਹਦੇ ਨਾਲ ਪਾਕਿਸਤਾਨ ਦੇ ਨਾਲ ਬਿਲਕੁਲ ਸਾਡਾ ਉਹ ਪਿੰਡ ਆ ਜਿਹੜਾ ਨੌਸ਼ਹਿਰਾ ਢਾਲਾ, ਤੇ ਉਹ 10 ਕਿਲੋਮੀਟਰ ਪਾਕਿਸਤਾਨ ਵਾਲੇ ਪਾਸੇ ਨੂੰ ਵੀ ਜੇ ਕੋਈ ਬੰਦਾ 10 ਕਿਲੋਮੀਟਰ ਦੇ ਵਿੱਚ ਵਿੱਚ ਉੱਥੋਂ ਡਰੋਨ ਉਡਾਉਂਦਾ, ਉਹ ਡਰੋਨ ਦੀ ਕੁਆਲਿਟੀ ਦਾ ਪਤਾ ਲੱਗ ਜੂ, ਉਸ ਏਰੀਏ ਦਾ ਪਤਾ ਲੱਗ ਜੂ ਵੀ ਕਿਹੜੇ ਏਰੀਏ ਤੋਂ ਇਹ ਕਿੰਨੇ ਕਿਲੋਮੀਟਰ ਤੋਂ ਕਿਹੜੇ ਪਿੰਡ ਤੋਂ ਡਰੋਨ ਬੰਦਾ ਉਡਾਉਂਦਾ ਪਿਆ। ਤੇ ਉਹਦੇ ਬਾਅਦ ਜਿਹੜੇ ਉਹ ਜੈਮਰ ਆ, ਉਹਨਾਂ 'ਚ ਇੰਨੀ ਕੁ ਤਾਕਤ ਆ ਕਿ ਉਹ 10 ਕਿਲੋਮੀਟਰ ਤੋਂ ਉਚਾਈ ਤੋਂ ਵੀ ਉਹ ਸੁੱਟਣ ਦੀ ਖਮਤਾ ਰੱਖਦੇ ਆ। ਜਿਹੜੇ ਜੈਮਰ ਆ, ਉਹ ਉਸ ਡਰੋਨ ਨੂੰ ਉੱਥੇ ਸੁੱਟਿਆ ਜਾਊਗਾ। ਤੇ ਜਿਹੜੇ ਲੋਕ ਉਹ ਜ਼ਹਿਰ ਦਾ ਕਾਰੋਬਾਰ ਇੱਧਰ ਕਰਦੇ ਆ, ਉਹ ਜਦੋਂ ਡਰੋਨ ਉੱਧਰੋਂ ਆਉਂਦੇ ਇੱਧਰ ਚੁੱਕਦੇ ਆ ਇਹ ਹੈਰੋਇਨ, ਸਮੈਕ ਜਾਂ ਕੋਈ ਪਿਸਟਲ ਜਾਂ ਕੋਈ AK-47, ਕੋਈ ਵੀ ਹਥਿਆਰ, ਉਹ ਉਹਨਾਂ ਬੰਦਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਹੁਣ Punjab ਸਰਕਾਰ ਸੁਹਿਰਦ ਹੋ ਚੁੱਕੀ ਆ, ਸਾਰੇ ਲੋਕਾਂ ਤੇ ਨਿਗਾਹ ਆ। ਜਦੋਂ ਉਹ ਜੈਮਰ ਲੱਗ ਗਏ ਤੇ ਉਹਨਾਂ ਲੋਕਾਂ ਦੀ ਵੀ ਪਛਾਣ ਛੇਤੀ ਹੋ ਜਾਣੀ ਆ ਜਿਹੜੇ ਅਗਲੇ ਬੰਨੇ ਪਾਕਿਸਤਾਨ ਵਾਲਿਆਂ ਨਾਲ ਗੱਲ ਕਰਕੇ ਹੈਰੋਇਨ, ਸਮੈਕ ਜਾਂ ਕੋਈ ਹਥਿਆਰ, ਵੈਪਨ ਜਿਹੜਾ ਉੱਧਰੋਂ ਆਉਂਦਾ ਉਹ ਚੁੱਕਦੇ ਆ। ਇਹ ਤੇ ਸੁਧਰਨਾ ਪੈਣਾ। ਜਿਹੜਾ ਤੁਹਾਂ ਜ਼ਹਿਰ ਦਾ ਕਾਰੋਬਾਰ ਕਰ ਲਿਆ, ਕਰ ਲਿਆ। ਬਾਕੀ ਇਹ ਵੀ ਦੱਸ ਦਿਆਂ, ਸਾਡੇ ਤੇ ਵੱਡ ਵਡੇਰੇ ਬਜ਼ੁਰਗ ਵੀ ਦੱਸਦੇ ਆ ਕਿ ਜਿਨ੍ਹਾਂ ਲੋਕਾਂ ਨੇ ਸਮਗਲਿੰਗ ਕੀਤੀ ਆ, ਜਿਨ੍ਹਾਂ ਲੋਕਾਂ ਨੇ ਜ਼ਹਿਰ ਦੇ ਪੈਸੇ ਨਾਲ ਆਪਦੀਆਂ ਜਾਇਦਾਦਾਂ ਬਣਾਈਆਂ, ਆਪਦੇ ਘਰ ਬਣਾਏ ਆ, ਇਹ ਮਤ ਸੋਚੋ ਕਿ ਇਹ ਤੁਹਾਡੀਆਂ ਪੀੜ੍ਹੀਆਂ ਦਾ ਸੁੱਖ ਲੈਣਗੀਆਂ। ਉਹ ਤੁਹਾਡੀਆਂ ਪੀੜ੍ਹੀਆਂ ਕੀ, ਤੁਸੀਂ ਵੀ ਸੁੱਖ ਨਹੀਂ ਲੈਣਾ। 2, 4, 5 ਸਾਲ ਇਹ ਚੀਜ਼ ਫੁੱਲਦੀ ਆ, ਫਲਦੀ ਆ, ਜਦੋਂ ਘੜਾ ਭਰ ਜਾਂਦਾ ਉਹ ਸਾਰਾ ਕੁਝ ਖਤਮ ਹੋ ਜਾਂਦਾ। ਜਦੋਂ ਤੇਜ਼ ਹਵਾ ਆਉਂਦੀ ਆ, ਉਹ ਜਿਹੜੇ ਤੁਹਾਡੇ ਘਰ ਆ, ਮਹਿਲ ਆ, ਉਹ ਰੇਤ ਦੀਆਂ ਕੰਧਾਂ ਨੇ, ਉਸੇ ਵੇਲੇ ਸਾਰੇ ਖਿੱਲਰ ਜਾਂਦੇ ਆ। ਇਹ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਦਸਾਂ ਨੌਆਂ ਦੀ ਕਮਾਈ ਕਰੋ। ਜੇ ਤੁਸੀਂ ਗਰੀਬ ਜੇ ਤੇ 300-400 ਰੁਪਈਆ ਦਿਹਾੜੀ ਲੈ ਕੇ ਵੀ ਆਪਦੇ ਪਰਿਵਾਰ ਨੂੰ ਪਾਲੋਗੇ ਨਾ, ਤੇ ਤੁਹਾਡਾ ਬੱਚਾ ਪੜ੍ਹ ਲਿਖ ਕੇ ਹੋ ਸਕਦਾ ਕੋਈ ਵੱਡਾ ਅਫਸਰ ਬਣ ਜੇ ਤੇ ਤੁਹਾਡੀਆਂ ਪੀੜ੍ਹੀਆਂ ਤਰ ਜਾਣ। ਤੇ ਜੇ ਤੁਸੀਂ ਇਹੋ ਜਿਹੇ ਜ਼ਹਿਰ ਵਾਲੇ ਪੈਸਿਆਂ ਨਾਲ, ਜਿਹੜਾ ਕਿਸੇ ਦੇ ਪੁੱਤ ਦੀ ਲਾਸ਼ ਨੂੰ ਡੇਗ ਕੇ, ਕਿਸੇ ਦੇ ਪੁੱਤ ਨੂੰ ਮਾਰ ਕੇ ਤੁਸੀਂ ਪੈਸਾ ਕਮਾਉਣਾ, ਉਹ ਪੈਸਾ ਨਾ ਅੱਜ ਤੁਹਾਡੇ ਕੰਮ, ਨਾ ਕੱਲ੍ਹ ਤੁਹਾਡੇ ਬੱਚਿਆਂ ਦੇ ਕੰਮ, ਨਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ। ਜੇ ਤੁਸੀਂ ਕਿਸੇ ਦਾ ਘਰ ਗਾਲਦੇ ਜੇ ਤੇ ਪਰਮਾਤਮਾ ਬੜਾ ਬੇਅੰਤ ਹੈ, ਉਹ ਤੁਹਾਡਾ ਘਰ ਵੀ ਗਾਲੂਗਾ, ਤੁਹਾਨੂੰ ਵੀ ਕੋਈ ਨਹੀਂ ਬਖਸ਼ੂਗਾ।
ਉੱਡ ਚੱਲਿਆ ਮਨ ਉੱਡ ਚੱਲਿਆ, ਠੰਡੀ ਠੰਡੀ ਹਵਾ ਤੇ ਤਪਦੀ ਗਲੀ ਛੱਡ ਕੇ ਉੱਡ ਚੱਲਿਆ, ਲਾਈਮ ਲੈਮਨ ਲਿਮਕਾ।
यार अजय, हम इस उम्र में ऐसे रहेंगे क्या?
बिल्कुल रहेंगे, अगर पापा जैसी सही प्लानिंग की तो।
पर हमें तो इस एज तक वेट करना पड़ेगा ना।
बिल्कुल नहीं, हमने तो अभी इन्वेस्ट किया है LIC के न्यू जीवन शांति में, जो हमें देगा डिफर्ड एन्युटी, मतलब कुछ साल बाद से रेगुलर इनकम।
LIC के एन्युटी प्लान्स दे एन्युटी ऑप्शंस और नियमित इनकम पाने में फ्लेक्सिबिलिटी भी।
Welcome to this special edition of our Sunday show. It's 8:30 p.m. We are at the magical Grand Palais, where world players will gather for a global AI summit. Good evening, Mr. President. Thank you for being here. And good evening, Palki Sharma.
Namaste, Palki.
Namaste, Palki. We're going to do this interview together. Thanks for being here. This will also be broadcast in India. And just to have an idea, Palki, how many people generally follow you in interviews?
Namaste, and thank you for having me here. And namaste, Mr. President. How are you doing?
I'm fine. And Bharat के लोगों को मेरी नमस्ते।
क्या बात है. Thank you very much. And to your question, my favorite question, how many people watch? Typically in a month, we have viewers up to 150 million. That's more than twice the population of France. And in the last 2 years, we had 3 billion viewers. So I say, Laurent, this is your chance to be famous. You're on first place. <laughs> But
je vais essayer d'être à la hauteur.
And I'll try to be good enough.
We are very excited to talk about the subject that we've gathered here to talk about, artificial intelligence. You're hosting a summit. What do you think about AI as a policymaker?